ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਬੈੜਾਂ ਸਾਹੀਵਾਲ ਐਚ ਐਫ ਕ੍ਰਾਸ ਹਰ ਇੱਕ ਤਰ੍ਹਾਂ ਦੀਆਂ ਬੈੜਾਂ ਦਿਖਾਵਾਂਗੇ, ਦੋ ਦਿਖਾਵਾਂਗੇ ਤੁਹਾਨੂੰ ਝੋਟੀਆਂ। ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ।
ਠੀਕ ਹੈ।
ਬਾਕੀ ਤਾਂ ਪ੍ਰੋਪਰ ਆਪਣਾ ਐਡਰੈਸ ਜਿਹੜੇ ਵੀਰ ਤੁਹਾਡੇ ਚੈਨਲ ਤੇ ਜੁੜੇ ਆ ਸਾਰੇ ਹੀ ਜਾਣਦੇ ਆ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ। ਤੇ ਪਹਿਲੇ ਨੰਬਰ ਤੇ ਆਪਣੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਜੀ ਇਹ?
ਬਾਈ ਜੀ ਪਲੂਣ ਆ ਗਈ ਕੱਟੀ, ਅੱਜ ਸੂਈ ਨੂੰ ਇਹਨੂੰ ਨੌਵਾਂ ਦਿਨ।
ਠੀਕ ਹੈ। ਮਗਰ ਆ ਗਿਆ ਕਟਾ,
ਮਗਰ ਕੱਟਾ ਹੈਗਾ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਸਾਫ਼ ਆ, ਓਕੇ ਜਮਾ, ਚਾਰ ਦੰਦ ਦਾ ਮੂੰਹੋਂ।
ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ ਜੀ।
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ?
ਬਾਈ ਜੀ ਦੁੱਧ ਬਾਰਾਂ ਕਿਲੋ ਆ, ਦਸ ਕਿਲੋ ਜਿਹੜਾ ਵੀ ਵੀਰ ਲਊਗਾ ਦਸ ਕਿਲੋ ਮੰਨ ਕੇ ਲਵੇ। ਐ ਮੰਨੋ ਵੀ ਪੌਣੇ ਦਸ ਨਹੀਂ ਨਿਕਲਦਾ, ਗਿਆਰਾਂ ਨਿਕਲੂਗਾ ਜਾ ਕੇ।
ਦਸ ਕਿਲੋ ਚੋਣ ਵਾਲਾ ਨਿਬੜੂ। ਬਾਕੀ ਲੇਵੇ ਦੀ ਬੜੀ ਸੁਥਰੀ ਆ ਹਨਾ।
ਹਾਂ ਬਾਈ ਸਾਫ ਸੁਥਰੀ ਆ, ਪਰ ਇੱਕ ਗੱਲ ਹੋਰ ਆ ਬਾਈ, ਜਿਹੜੀ ਚੀਜ਼ ਦੱਸ ਕੇ ਦਵਾਂਗੇ, ਥਣ ਇਹਦੇ ਪੰਜ ਨੇ, ਪੰਜੇ ਚੱਲਦੇ ਆ।
ਠੀਕ ਹੈ। ਠੀਕ ਹੈ, ਪੰਜ ਥਣ ਆ, ਪੰਜੇ ਚੱਲਦੇ ਆ।
ਹਾਂ ਪੰਜੇ ਚੱਲਦੇ ਆ ਵੀਰੇ, ਕੱਲ ਨੂੰ ਕੋਈ ਬੰਦਾ ਵੀਡੀਓ ਤੇ ਮੰਗਾਉਂਦਾਗਾ, ਠੀਕ ਆ, ਆਪਾਂ ਕਿਸੇ ਵੀ ਚੀਜ਼ ਦਾ ਕੋਈ ਵੀ ਜਾਨਵਰ ਝੂਠ ਜ਼ਬਾਨ ਨਹੀਂ ਬੋਲ ਕੇ ਦੇਣਾ, ਗਾਹਾਂ ਅਗਲੇ ਦੇ ਕਰਮ ਨੇ।
ਜੀ ਇਹ ਗੱਲ, ਪੰਜਾਂ ਥਣਾਂ ਚ ਦੁੱਧ ਆਉਂਦਾ ਇਹਦੇ ਹਨਾ।
ਹਾਂ ਪੰਜੇ ਥਣਾਂ 'ਚ ਦੁੱਧ ਆਉਂਦਾ ਬਾਈ। ਆ ਕੱਟੇ ਨੂੰ ਦੋ ਥਣ ਚੰਘਾਉਂਦੇ ਆ ਪਰਲੇ ਪਾਸੇ ਵਾਲੇ।
ਠੀਕ ਹੈ।
ਐ ਮੰਨ ਲਾ ਵੀ ਗਿਆਰਾਂ ਕਿਲੋ ਚੋਣ ਦਾ ਤਿਆਰ ਆ ਦੋ ਥਣ ਚੰਘਾ ਕੇ।
ਰੇਟ ਇਹਦਾ ਕੀ ਰਹੂਗਾ?
ਬਾਈ ਜੀ ਇੱਕ ਹੱਥ ਬੰਨ ਕੇ ਬੇਨਤੀ ਆ, ਆਪਾਂ ਜਿਹੜੇ ਵੀ ਮਾਲ ਦਾ ਮਤਲਬ ਮੁੱਲ ਕਰਾਂਗੇ ਹਨਾ, ਮਤਲਬ ਹਜ਼ਾਰ ਦੋ ਹਜ਼ਾਰ ਦੀ ਛੋਟ ਵਾਲਾ ਕੰਮ ਹੀ ਹੋਊਗਾ, ਵੀਰ ਬਣ ਕੇ ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰੇ।
ਅੱਛਾ, ਕੀ ਭਾਅ ਹੋਊ ਇਹਦਾ?
ਬਸ ਇਹਦਾ ਆਪਾਂ ਵੀਰੇ ਨੱਬੇ ਹਜ਼ਾਰ ਦੀ ਕੱਟੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ?
ਹਾਂ ਮਾਨਤਾਨ ਕਰ ਦਿਆਂਗੇ।
ਚੋਣ ਚੋਂ ਅੱਜ ਇੱਕ ਨੰਬਰ ਆ।
ਹਾਂ ਬਾਈ ਸੋਨੇ ਵਰਗੀ ਆ ਜਮਾ, ਕੋਈ ਵੀ ਵੀਰ ਆਨਲਾਈਨ ਮੰਗਾਉਂਦਾ, ਜੇਰ ਦੀ ਭਾਰ ਦੀ ਫੁੱਲ ਗਾਰੰਟੀ ਹੈ, ਚਵਾਈ ਦੀ ਕੋਈ ਸ਼ਰਲਾਪੁਰ ਹੋਵੇ, ਥਣ ਘੱਟ ਵੱਧ ਹੋਵੇ, ਪਸ਼ਮਾ ਦੀ ਕੂਲੀ ਹੋਵੇ, ਫੁੱਲ ਗਾਰੰਟੀ ਹੈ ਆਪਣੀ।
ਅੱਗੇ ਦੋ ਨੰਬਰ ਮੱਝ ਦੇਖੀ ਨੇ ਜਿਹੜੀ,
ਹਾਂ ਬਾਈ ਜੀ ਇਹ ਛੇ ਮਹੀਨਿਆਂ ਦੀ ਗੱਭਣ ਆ, ਚਾਰ ਕਿਲੋ ਦੁੱਧ ਆ ਇੱਕ ਟਾਈਮ।
ਬੱਚਾ ਵਗੈਰਾ ਕੁਛ ਨਹੀਂ?
ਨਹੀਂ ਬੱਚਾ ਕੋਈ ਨਹੀਂ ਹੈਗਾ ਬਾਈ।
ਥਣ ਇਹਦੇ ਵੀ ਪੰਜ ਆ, ਉਹ ਬੱਚੀ ਚੱਲਦੀ ਨਹੀਂ?
ਥਣ ਇਹਦੇ ਵੀ ਪੰਜ ਆ। ਨਹੀਂ ਨਹੀਂ ਉਹ ਚੱਲਦੀ ਨਹੀਂ ਹੈਗੀ, ਉਹ ਹੈਗੀ ਆ ਨਾਲ, ਚੱਲਦੀ ਨਹੀਂ।
ਠੀਕ ਹੈ। ਸੂਆ ਚ ਹੋਊ ਮੈਂ ਤੀਜਾ ਚੌਥਾ ਨਾ।
ਇਹ ਸੂਆ ਹੋਊ ਚੌਥਾ ਬਾਈ। ਹਾਂ ਆਪਾਂ ਕੱਲ ਹੀ ਬੱਟੇ 'ਚ ਕੱਟੀ ਹੈਗੀ।
ਠੀਕ ਹੈ। ਛੇ ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ ਦੇਵਾਂਗੇ।
ਹਾਂ ਜੀ।
ਤੇ ਮਿਲਦੀ ਇੱਕ ਟਾਈਮ ਆ ਦੋਨੇ?
ਨਹੀਂ ਇੱਕ ਟਾਈਮ ਮਿਲਦੀ ਹੈ ਜੀ ਸ਼ਾਮ ਨੂੰ। ਉੱਥੇ ਆ ਮਾਲਕ ਦੇ ਘਰੇ ਚਾਟ ਤੇ ਮਿਲਦੀ ਸੀ, ਆਪਣੇ ਕੋਲ ਤਾਂ ਕੱਲ ਆਈ ਹੈ, ਟੀਕੇ ਦੀ ਚੋਈ ਆਪਾਂ ਤਾਂ।
ਟੀਕਾ ਲਾਉਣਾ ਪੈਂਦਾ? ਠੀਕ ਹੈ। ਛੇ, ਇਹਦਾ ਰੇਟ ਕੀ ਆ?
ਬਾਬਾ ਜੀ ਇਹ ਬਵੰਜਾ ਹਜ਼ਾਰ ਦੀ ਦੇ ਦਿਆਂਗੇ, ਮੁੱਲ ਪਚਵੰਜਾ ਕਰਾ ਲੇ, ਪੰਜਾਹ ਕਰਾ ਲੇ, ਜਿਹੜਾ ਕੋਈ ਮਰਜ਼ੀ ਕਰਾਈ ਜਾਵੇ
ਬਵੰਜਾ ਹਜ਼ਾਰ ਦੀ, ਜਿਹਨੇ ਬਾਜੋ ਭਾਅ ਦੀ ਲੈਣੀ ਆ ਦੁੱਧ ਪੀਣ ਨੂੰ,
ਵੀਰੇ। ਗਾਹਾਂ ਰੁੱਤ ਬੜੀ ਚੰਗੀ ਆਉਂਦੀ ਆ, ਜਮਾ ਪੂਰੀ ਟੌਪ ਦੀ ਰੁੱਤ 'ਚ ਸੂਣਾ ਇਹਨੇ।
ਵਾਢੀ ਸੂਜ ਆ ਗਈ ਹਨਾ। ਉਦੋਂ ਮੰਨ ਕੇ ਚੱਲ ਵੀ ਉਹ ਇਹ ਜੇ ਮੱਝਾਂ ਅੱਸੀ ਪਚਾਸੀ ਦੇ ਮਿਲ ਜਾਣਾ।
ਨੱਬੇ ਨੱਬੇ ਦੀਆਂ ਆਮ ਹੀ ਵਿਕ ਜਾਂਦੀਆਂ ਉਦੋਂ ਬਾਈ।
ਠੀਕ ਹੈ। ਅੱਗੇ ਤਿੰਨ ਨੰਬਰ ਤੇ ਬੈਠ ਦੇਖੀ ਨੇ ਜਿਹੜੀ ਆਪਾਂ।
ਹਾਂ ਬਾਈ ਜੀ ਤੀਜਾ ਸੂਆ ਗਈ, ਤੋਰ ਦੇ ਬਾਈ।
ਠੀਕ ਹੈ।
ਆਪਣੇ ਲੋਕਲ ਹੀ ਇੱਥੋਂ ਬੈਠ ਲਈ ਆ ਆਪਾਂ, ਸਾਡਾ ਡੋਲਟ ਕੋਠੇ ਆ, ਇੱਥੋਂ ਹੀ ਲਈ ਆ ਇਹ।
ਠੀਕ ਹੈ ਠੀਕ ਹੈ।
ਤੀਹ ਕਿਲੋ ਦੁੱਧ ਦਾ ਦੋ ਸੂਏ ਦਿੱਤਾ ਹੋਇਆ। ਇਹਦੀ ਬੱਚੀ ਵੀ ਆਪਾਂ ਲਾਸਟ ਤੇ ਦਿਖਾਵਾਂਗੇ, ਚਾਰ ਮਹੀਨੇ ਦੀ ਗੱਭਣ ਆਪਣੇ ਕੋਲੇ ਆ।
ਹੁਣ ਤੀਜਾ ਸੂਰੀ ਹੈ।
ਹੁਣ ਤੀਜਾ ਸੂਗੀ ਵੀਰੇ।
ਠੀਕ ਹੈ
ਤੀਹ ਕਿਲੋ ਦੁੱਧ ਦੀ ਜੇ ਆਪਣੇ ਕੋਲੇ ਖੜੀ ਰਹਿ ਗਈ ਕਰਮਾਂ ਵਾਲੀ ਤਾਂ ਤੀਹ ਕਿਲੋ ਆਪਾਂ ਨਪਾ ਕੇ ਦੇ ਦਿਆਂਗੇ, ਨਹੀਂ ਤੀਹ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਠੀਕ ਹੈ। ਦਿਨ ਹਫਤਾ ਕੱਢ ਜੂ ਹਜੇ।
ਹਾਂ, ਹਫਤਾ ਲੈ ਜੂ ਬਾਈ ਆਰਾਮ ਦੇ ਨਾਲ, ਕੰਚ ਵਰਗਾ ਚੀਪਾ ਮਾਰਦੀ ਆ, ਥਣ ਲੇਵੇ ਦੀ ਫੁੱਲ ਗਾਰੰਟੀ ਆ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ। ਇਹ ਸੀਗੀ ਤੀਜੇ ਨੰਬਰ ਤੇ ਪਚਾਸੀ ਹਜ਼ਾਰ, ਸੂਆ ਤੀਜਾ ਸੂੰਦੀ ਆ।
ਹਾਂ, ਸੂਆ ਤੀਜਾ ਸੁੰਦੀ ਹੈ ਜੀ।
ਅੱਗੇ ਚਾਰ ਨੰਬਰ ਤੇ ਖੜੀ ਆ ਬੱਚੀ।
ਇਹ ਆਏ ਨਹੀਂ ਬਾਈ, ਇੱਕ ਤਾਂ ਕਹਿਣ ਦਾ ਹੀ ਹੁੰਦਾ ਤੀਹ ਕਿਲੋ, ਹਜੇ ਨਾ ਕਿਸੇ ਲੋਟ ਮਤਲਬ ਖੜਿਆ ਬੈਠੇ ਨਹੀਂ ਜਾਣਾ ਜਦੋਂ ਸੂਗੀ।
ਠੀਕ ਹੈ, ਕੋਈ ਬਣ ਕੇ ਸੂਗੀ।
ਹਾਂ
ਅੱਗੇ ਆ ਜਾਓ ਜੀ ਚਾਰ ਨੰਬਰ ਬੱਚੀ ਦੇ।
ਹਾਂ ਬਾਈ ਜੀ, ਪਲੂਣ ਵੱਛੀ ਆ, ਗਾਜਰ ਥਣ ਲੱਗਿਆ,
ਠੀਕ ਹੈ
ਦੰਦੀ ਦੀ ਚੌਗੀ ਆ। ਇਹ ਨਹੀਂ ਕਹਿਣ ਦੀਆਂ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਸਾਰੀਆਂ ਨੂੰ ਦੁੱਗੀਆਂ ਚੌਗੀਆਂ ਕਹੀ ਜਾਂਦੇ ਆ।
ਠੀਕ ਹੈ। ਚੌਗੀ ਹੈ ਮੂੰਹ,
ਪਿਓਰ ਚੌਗੀ ਹੋਊਗੀ, ਜਿਹੜੀ ਗੱਲ ਕਹਾਂਗੇ ਜੇ ਗਲਤ ਨਿਕਲੂ ਆਉਣ ਜਾਣ ਦਾ ਕਿਰਾਇਆ ਦੇ ਕੇ ਤੋਰਾਂਗੇ।
ਥਣ ਤੁਹਾਨੂੰ ਬੜਾ ਸੋਹਣਾ ਹਨਾ ਮੋਟਾ।
ਹਾਂ ਬਾਈ, ਪੂਰਾ ਟੌਪ ਦਾ ਥਾਣਾ, ਦੁੱਧ ਵੀਹ ਕਿਲੋ ਤੋਂ ਬਾਹਰ ਪਾ ਦੂਗੀ ਬੱਚੀ, ਕੁਆਲਿਟੀ ਵਾਲੀ ਆ ਪੂਰੀ ਟੌਪ ਦੀ।
ਆਪਾਂ ਕਹਿੰਦੇ ਅਠਾਰਾਂ ਮੰਨ ਕੇ ਲੈ ਜੇ ਬੰਦਾ।
ਹਾਂ, ਅਠਾਰਾਂ ਬਾਈ ਯਾਰ ਦੁੱਧ ਹੈਗਾ ਕੇਰ ਦਾ ਵੀਰੇ, ਕਿਉਂਕਿ ਇਹ ਆ ਪਲੂਣ ਕੋਰਾ ਕਾਗਜ਼ ਆ, ਇਹਨੂੰ ਜਿੰਨੀ ਮਰਜ਼ੀ ਤਾੜ ਲਿਓ, ਜਿੰਨੀ ਮਰਜ਼ੀ ਖੁਰਾਕ ਪਾ ਲਿਓ, ਇਹ ਇਹ ਨਹੀਂ ਪਤਾ ਪੱਚੀ ਕਿਲੋ ਤੇ ਵੀ ਜਾ ਸਕਦੀ ਹੈ, ਇਹ ਨਹੀਂ ਪਤਾ ਪੰਦਰਾਂ ਕਿਲੋ ਤੇ ਵੀ ਖੜ ਸਕਦੀ ਆ।
ਠੀਕ ਹੈ ਠੀਕ ਹੈ। ਇਹ ਚੱਲ ਜੂ। ਇਹਦਾ ਰੇਟ ਕੀ ਰਹੂਗਾ?
ਬਾਬਾ ਜੀ ਇਹਦਾ ਜਿਹਦਾ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲੇ ਵੀਰ, ਬਾ ਪਚਵੰਜਾ ਹਜ਼ਾਰ ਦੀ ਆਪਾਂ ਦੇ ਦਿਆਂਗੇ ਇਹ।
ਚਾਰ ਨੰਬਰ ਤੇ ਵੱਛੀ ਪਚਵੰਜਾ ਹਜ਼ਾਰ ਦੀ, ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ ਜੀ, ਇੱਕ ਵੱਡੇ ਕੱਦ ਕਾਠ ਵਾਲੀ ਇਹ, ਐ ਨਹੀਂ ਹੈਗੀ ਕੋਈ ਵੀ ਵੀਰ ਇਹਨੂੰ ਛੋਟੀ ਮੰਨ ਕੇ ਨਾ ਆਵੇ।
ਅੱਗੇ ਆ ਜਾਓ ਪੰਜ ਨੰਬਰ ਤੇ।
ਕਈ ਵਾਰ ਵੀਰ ਕਹਿੰਦੇ ਯਾਰ ਵੀ ਤੁਸੀਂ ਵੀਡੀਓ 'ਚ ਹੋਰ ਦੀ ਇਹ ਚੀਜ਼, ਆਪਾਂ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਹਿੰਦੇ ਵੀ ਵੀਡੀਓ ਆਪਾਂ ਜ਼ੂਮ ਕਰਕੇ ਨਹੀਂ ਪਾਉਂਦੇ।
ਕੱਦ ਕੁੱਦ ਬਹੁਤ ਆ, ਫੋਨ ਹੀ ਆਪਣੇ ਕੋਲ ਹੋਰ ਤਾਂ ਕੀ ਜਾਦੂ ਆ।
ਹਾਂ,
ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ ਵੱਛੀ। ਇਹ ਇਹ ਸੂਆ ਕਿਹੜਾ ਸੂਰੀ ਆ?
ਤੋੜ ਦੇ। ਸੂਆ ਦੂਜਾ ਬਾਈ ਜੀ,
ਦੂਜਾ ਸੂਆ ਕਹਿ ਦਿਨ ਲੈ ਜੂਗੀ?
ਹਫਤਾ ਲੈ ਜੂਗੀ। ਇਹ ਵੀ ਆਪਣੇ ਲੋਕਲ ਹੀ ਇੱਥੋਂ ਲਈ ਆ, ਵੀਹ ਕਿਲੋ ਦੁੱਧ ਪਲੂਣ ਦਾ ਚੋਇਆ ਹੋਇਆ,
ਵੀਹ ਕਿਲੋ ਦੁੱਧ ਪਲੂਣ ਦਾ, ਦੂਜਾ ਸੂਆ ਸੂਰੀ ਆ ਹਨਾ।
ਦੂਜਾ ਸੂਆ ਸੁੰਦੀ ਆ ਪਿਓਰ। ਅਗਲਾ ਦੇਖਣ ਨੂੰ ਐਂ ਜੇ ਲੱਗਦੀ ਆ ਵੀ ਤੀਜਾ ਇਹਦਾ ਹੈ, ਪਰ ਦੂਜਾ ਹੀ ਥੋੜੀ ਜੀ ਕੇਅਰ ਕੰਨੀ ਵਿਚਾਰੀ ਨਰਮ ਆਈ ਹੋਈ ਆ।
ਦੁੱਧ ਦੀ ਐਵਰੇਜ ਵੀਹ ਕੁ ਮੰਨ ਕੇ ਲੈ ਜੇ ਬੰਦਾ।
ਵੀਹ ਖੁੱਲਾ ਪਾਊਗੀ ਵੀਰੇ ਰਾਮਦਾਰੀ ਦਾ, ਲੋਕਲ ਇੱਥੋਂ ਲਈ ਆ, ਵੀਹ ਕਿਲੋ ਚੋਇਆ ਹੋਇਆ ਮਾਲਕ ਦਾ।
ਇਹਦਾ ਰੇਟ ਕੀ ਰਹਿਣਾ ਹੈਗਾ?
ਪਚਵੰਜਾ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਪਚਵੰਜਾ ਹਜ਼ਾਰ ਦੀ। ਮੈਂ ਕਹਿੰਦਾ ਸੌਦੇ ਪੂਰਾ ਨਜ਼ਾਰੇਦਾਰ ਜਾਵਾਂ,
ਬਾਈ ਯਾਰ ਪਤਾ ਕੀ ਆ, ਹੁਣ ਜਿਹੇ ਜਿਹੇ ਭਾਅ ਨੇ ਆਪਾਂ ਕੋਈ ਨਜਾਇਜ਼ ਨਹੀਂ ਮੰਗਦੇ ਕਿਸੇ ਵੀ, ਕਿਉਂਕਿ ਹੁਣ ਦੋ ਦੋ ਚਾਰ ਚਾਰ ਹਜ਼ਾਰ ਬਣੀ ਜਾਵੇ ਬਾਈ ਇਹੀ ਆ, ਹੋਰ ਕੋਈ ਐਂ ਤਾਂ ਹੈ ਨਹੀਂ। ਹੁਣ ਇਹਨਾਂ 'ਚ ਵੀਹ ਵੀਹ ਹਜ਼ਾਰ ਤਾਂ ਬਣਦਾ ਨਹੀਂ ਕਰਮ ਵਾਲੀਆਂ।
ਜਾਇਜ਼ ਗੱਲ ਹਨਾ। ਅੱਗੇ ਆ ਗਈ ਛੇ ਨੰਬਰ ਤੇ।
ਸਾਹੀਵਾਲ ਬਾਈ ਠੰਡੀ ਠੁੰਡੀ ਪੂਰੀ ਆ, ਬਰਫ ਵਰਗੀ ਠੰਡੀ ਆ ਜਮਾ।
ਠੀਕ ਹੈ।
ਕਈ ਵਾਰ ਕੋਈ ਵੀਰ ਕਹਿੰਦਾ ਗਰਮ ਹੁੰਦੀਆਂ ਸਾਹੀਵਾਲ ਜਾਂ ਆਏ ਹਣ,
ਹੂੰ ਬਾਂਟੇ ਖੇਡੀ ਜਾਓ,
ਜਮਾਂ ਚਾਹੇ ਜਵਾਕ ਥੱਲੇ ਉੱਤੇ ਤੁਰੇ ਫਿਰਨ। ਦੁੱਧ ਵੀ ਚੌਦਾਂ ਕਿਲੋ ਦਿੱਤਾ ਹੋਇਆ
ਮੰਨ ਕੇ ਚੱਲੀਏ ਵੀ ਚੌਦਾਂ ਮੰਨ ਕੇ ਹੀ ਲੈ ਜੇ ਜਾਏ ਬੰਦਾ,
ਬਾਈ ਯਾਰ, ਮੰਨਣ ਨੂੰ ਚਾਹੇ ਦਸ ਮੰਨ ਲਏ ਅਗਲਾ, ਆਪਾਂ ਅਗਲੇ ਦੀ ਕੋਈ ਉਹੋ ਜੀ ਗੱਲ ਨਹੀਂ, ਪਰ ਐਤਕੀ ਸਤਾਰਾਂ ਅਠਾਰਾਂ ਕੱਢੂਗੀ ਜਿਹੜੀ ਬਣੀ ਵੀ ਆ ਇਹ।
ਵੀ ਪੰਦਰਾਂ ਸੋਲਾਂ ਤੋਂ ਪਾਰ ਵਾਲੀ ਹੈਗੀ ਆ।
ਹਾਂ, ਪੰਦਰਾਂ ਸੌ ਖੁੱਲੀ ਪਾਰ ਵਾਲੀ ਆ। ਬਾਕੀ ਹੁਣ ਕਈ ਵੀਰ ਕਹਿੰਦੇ ਆ ਯਾਰ ਐ ਨਹੀਂ ਦੁੱਧ ਨਹੀਂ ਕੱਢਦੀਆਂ, ਹੁਣ ਜੇ ਜਾ ਕੇ ਬਾਈ ਕੋਈ ਕੁਛ ਪਾਊਗਾ ਹੀ ਨਹੀਂ,
ਇਹਦਾ ਭਾਅ ਕੀ ਰੱਖਿਆ ਆਪਾਂ?
ਬਾਈ ਜੀ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਵੱਛੀ, ਸੂਆ ਸੂਰੀ ਆ ਦੂਜਾ, ਝੋਲੀ ਆ ਠੰਡੀ ਠੁੰਡੀ ਬਹੁਤ ਆ ਹਨਾ।
ਸੂਆ ਦੂਜਾ ਜੀ, ਠੰਡੀ ਬਰਫ ਵਰਗੀ ਆ ਬਾਈ, ਖੁੱਲੀ ਆਈ ਆ ਇਹ, ਇਹ ਐ ਨਹੀਂ ਵੀ ਕੋਈ ਲੱਤਾਂ ਛੜਾਂ ਵਾਲਾ ਕੰਮ ਆ ਇਹਦਾ।
ਠੀਕ ਹੈ। ਅੱਗੇ ਆ ਗਈ ਸੱਤਵੇਂ ਨੰਬਰ ਤੇ ਵੱਛੀ।
ਬਾਈ ਜੀ ਬਿਲਕੁਲ ਖੀਰੀ ਦੰਦੀ ਦੀ ਆ।
ਠੀਕ ਹੈ,
ਇਹਦੀ ਮਾਂ ਆਪਾਂ ਜਿਹੜੀ ਤੀਹ ਕਿਲੋ ਵਾਲੀ ਦਿਖਾਈ ਆ, ਉਹਦੀ ਵੱਛੀ ਆ,
ਉਹਦੀ ਵੱਛੀ ਆ ਤੇ ਦੰਦੋਂ ਖੀਰੀ ਆ।
ਬਿਲਕੁਲ ਖੀਰੀ ਬਾਈ। ਜੇ ਇੱਕ ਦੰਦ ਵੀ ਸਿੱਟਿਆ ਹੋਵੇ ਤਾਂ ਆਪਾਂ ਦੇਣਦਾਰ ਆ ਹਰ ਇੱਕ ਚੀਜ਼ ਦੇ।
ਕੈ ਮਹੀਨੇ ਗੱਭਣ ਇਹ?
ਚਾਰ ਮਹੀਨੇ ਦੀ ਵੀਰੇ ਚੈੱਕ ਪਾਸ ਆ।
ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਤੇ ਇਹਦਾ ਭਾਅ ਕੀ ਰੱਖਿਆ ਆਪਾਂ?
ਬਸ ਜਿਹਦਾ ਐ ਮੰਨ ਵੀ ਪੰਜਾਹ ਹਜ਼ਾਰ ਦੀ ਗੁੱਟੀ ਵੱਜਵੀਂ ਲਾਈ ਲਵਾਂਗੇ।
ਪੰਜਾਹ ਹਜ਼ਾਰ ਦੀ ਗੁੱਟੀ
ਹਾਂ, ਜੇ ਜਿੱਦੇ ਤਿਆਰ ਹੋ ਗਈ ਅੱਸੀ ਹਜ਼ਾਰ ਦੀ ਆਪਾਂ ਲਿਆਵਾਂਗੇ,
ਟੁਕੜੇ ਕਰ ਹੈ, ਲੱਖ ਦੀ ਵਿਕੋ ਤੇ ਦੇਣੀ ਨਹੀਂ ਕਿਸੇ ਨੇ ਅੱਸੀ ਦੀ।
ਉਹਦੇ ਦੇਣੀ ਨਹੀਂ ਆਪਾਂ, ਤਾਂ ਅਗਲੇ ਨੂੰ ਕਹਿੰਦੇ ਵੀ ਉਹਦੇ ਅੱਸੀ ਹਜ਼ਾਰ ਦੀ ਆਪਾਂ ਲਿਆਵਾਂਗੇ।
ਠੀਕ ਹੈ, ਥਣ ਚਾਰ ਹੀ ਆ ਹਨਾ।
ਬਾਈ ਬਾਹਲੀ ਵੱਡੀ ਬੁੱਢੀ ਆ, ਥਾਣ ਫੋੜ ਕੋਈ ਨਹੀਂ ਨਾਲ, ਹੋਰ ਕੋਈ ਸਾਂਗ ਫੋੜ ਨਹੀਂ ਹੈਗੀ ਉਹ ਚੀਜ਼ ਦੀ ਆਪਣੀ।
ਠੀਕ ਹੈ। ਅੱਗੇ ਇਹਦੇ ਨਾਲ ਇਹ ਵੱਛੀ ਦੇਖੀ ਜਾਂਦੇ ਆਪਾਂ।
ਹਾਂ ਬਾਈ, ਇਹ ਵਾਰ ਆਪਣੇ ਕੋਲੇ ਗੱਭਣ ਆਈ ਸੀਗੀ ਵੀਰੇ, ਆਪਾਂ ਤੁਹਾਡੇ ਵਾਲੇ ਚੈਨਲ ਤੇ ਗੱਭਣ ਵੀ ਪਾਈ ਹੋਈ ਆ।
ਠੀਕ ਹੈ।
ਜੇ ਕਿਸੇ ਵੀਰ ਨੂੰ ਕਈ ਵਾਰ ਐ ਹੁੰਦਾ ਵੀ ਪਤਾ ਨਹੀਂ ਲੇਵਾ ਜਾਂ ਘੱਟ ਹੈਗਾ।
ਹੂੰ
ਇਹਨੂੰ ਸੂਈ ਨੂੰ ਆਪਣੇ ਕੋਲੇ ਹੋ ਗਏ ਵੀਹ ਦਿਨ।
ਠੀਕ ਹੈ,
ਇਹਦਾ ਮੂਹਰਲਾ ਥਣ ਅੱਧਾ ਰਹਿ ਗਿਆ ਬਾਈ, ਇਹਦੇ ਜ਼ਖਮ ਹੋ ਗਿਆ ਸੀ ਥਣ ਤੇ, ਥਣ ਅੱਧਾ ਰਹਿ ਗਿਆ ਇਹਦਾ ਮੂਹਰਲਾ।
ਠੀਕ ਹੈ।
ਉਹ ਚੀਜ਼ ਆਪਾਂ ਦੱਸ ਕੇ ਦੇਵਾਂਗੇ।
ਮੈਂ ਨਹੀਂ
ਆਪਣੀ ਪੈਂਹਠ ਹਜ਼ਾਰ ਦੀ ਲਈ ਹੋਈ ਆ ਇਹ, ਪੈਂਤੀ ਹਜ਼ਾਰ ਦੀ ਗਾਂ ਦੇ ਦਿਆਂਗੇ ਵੀਰ ਬਣ ਕੇ।
ਅੱਜ ਫਿਰ ਤਾਂ ਘਾਟੇ ਜਾਣਾ ਪਊ।
ਤੀਹ ਬੱਤੀ ਵਾਲਾ ਨਾ ਖੇਚਲਾ ਕਰਿਓ ਫੋਨ ਲਾਉਣ ਦੀ।
ਠੀਕ ਹੈ। ਦੁੱਧ ਕਿੰਨਾ ਹੁਣ?
ਦੁੱਧ ਬਾਈ ਇਸ ਟਾਈਮ ਚੋਣ ਦਾ ਬਾਰਾਂ ਕਿਲੋ ਜਮਾ ਤਿਆਰ ਆ, ਚਾਹੇ ਗਾਰੰਟੀ ਤੇ ਮੰਗਾ ਲੈ, ਚਾਹੇ ਚੋ ਕੇ ਲੈ ਜੇ।
ਠੀਕ ਹੈ। ਤੇ ਕਿੰਨਾ ਦੁੱਧ ਨਿਬੜ ਜੂ ਜਮਾ?
ਬਾਈ ਬਾਰਾਂ ਕਿਲੋ ਦੁੱਧ ਜਮਾ ਤਿਆਰ ਆ ਵੀਰੇ।
ਬੱਚਾ ਹੈਗਾ?
ਹਾਂ ਹਾਂ ਬੱਚਾ ਹੈਗਾ, ਉਹ ਬੈਠਾ ਬੱਚਾ ਇਹਦਾ।
ਠੀਕ ਹੈ, ਬੱਚਾ ਹੈਗਾ ਹੈਗਾ।
ਹਾਂ ਹਾਂ
ਤੇ ਜਿਹੜੇ ਆਪਾਂ ਭਾਅ ਕਰਿਆ ਮਾਨਦਾਨ ਇਹਨਾਂ ਚ ਹੋ ਜਾਊਗਾ?
ਹਾਂ ਵੀਰੇ, ਮਾਨਤਾਨ ਹੋ ਜਾਊਗਾ ਬਾ ਵੀਰ ਬਣ ਕੇ। ਬਾਹਲਾ ਘੱਟ ਵੱਧ ਵਾਲਾ ਮੈਂ ਨਾ ਖੇਚਲਾ ਕਰੇ ਵੀ ਪੰਜ ਸੱਤ ਹਜ਼ਾਰ ਵਾਲਾ, ਬਸ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਠੀਕ ਹੈ,
ਜੇ ਕੋਈ ਕਿਸੇ ਵੀਰ ਨੇ ਨਹੀਂ ਮਾਨਤਾਨ ਕਰਾਉਣਾ, ਸੌ ਕਿਲੋਮੀਟਰ ਦੇ ਏਰੀਏ 'ਚ ਪਹੁੰਚ ਕਰ ਦਾਂਗੇ।
ਠੀਕ ਹੈ। ਉਹ ਇਹ ਕਿਰਾਇਆ ਭਾੜਾ ਛੱਡ ਦਾਂਗੇ।
ਹਾਂ, ਕਿਰਾਇਆ ਭਾੜਾ ਛੱਡ ਦਿਆਂਗੇ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ।
ਉਨਾਹਠ ਇੱਕ ਸੌ ਸੱਤ ਆਪਣੇ ਕੋਲੇ ਹੋਰ ਆ ਗੱਲ, ਆਪਣੇ ਕੋਲੇ ਪੱਠਾਂ ਵੀ ਨੇ ਬੱਕਰੇ, ਜੇ ਕਈ ਵਾਰ ਕੋਈ ਕਿਸੇ ਵੀਰ ਨੇ ਲੈਣਾ ਹੁੰਦਾ ਹੈਗਾ।
ਠੀਕ ਹੈ। ਉਹ ਸਭ ਬੱਕਰੇ ਵੀ ਖੜੇ ਆ ਹਨਾ,
ਦਿਖਾਇਆ ਕੋਲੇ ਜਾ ਕੇ ਬਾਈ।
ਬਸ ਆ ਦਿਖਾ ਦੇ।